ਸੁਖ ਸਾਗਰ ਜਗ ਅੰਤਰ, ਹੋਰ ਥੈ ਸੁਖ ਨਾਹੀ। ਉਹ ਸਾਲ ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਦੇ ਸਦਕਾ ਉਹਨਾਂ ਦੇ ਪਰਿਵਾਰ ਵੱਲੋਂ ਮਨਾਈ ਜਾਂਦੀ ਹੈ। ਇਸ ਵਾਰ ਵੀ ਗੁਰੂ ਸਾਹਿਬਾਨ ਦੇ ਪਵਿੱਤਰ ਚਰਨ ਆਪਣੇ ਗ੍ਰਹਿ ਵਿਖੇ ਬਸ ਕੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਭਰਾ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਸਨ। ਸਤਿਗੁਰਾਂ ਦੇ ਅਪਾਰ ਬਖਸ਼ਿਸ਼ ਹੋਈ ਆਦਿ ਤੋਂ ਮੱਧ ਉਪਰੰਤ ਖੁੱਲੇ ਪੰਡਾਲਾਂ ਅੰਦਰ ਗੁਰੂ ਸਾਹਿਬਾਨ ਦੀ ਪਵਿੱਤਰ ਹਜ਼ੂਰੀ ਅੰਦਰ ਗੁਰੂ ਸਾਹਿਬਾਨ ਦੀ ਬਾਣੀ ਦਾ ਕੀਰਤਨ ਕੀਤਾ ਹੈ। ਸੋ ਮਹਾਰਾਜ ਕਿਰਪਾ ਕਰਨ, ਸੇਵਕ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਆਪਣੇ ਦਰੋਂ ਘਰੋਂ ਤੋਂ ਸਿੱਖੀ ਜੀ ਪ੍ਰੋਗਰਾਮ ਸਾਡੇ ਜਥੇਦਾਰ ਸਾਹਿਬ ਉਹ ਆਪ ਜੀ ਨੂੰ ਦੱਸਣਗੇ। ਮੇਰੇ ਵੱਲੋਂ ਸਮਾਪਤੀ ਹੈ। ਜੋ ਅਸੀਸ, ਗੱਜ ਕੇ ਫਤਿਹ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਅੱਜ ਸਾਡੇ ਜਥੇਦਾਰ ਸੇਵਾ ਸਿੰਘ ਸੇਖਵਾਂ ਜੀ ਦੀ ਅੱਜ ਬਰਸੀ ਤੇ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ ਔਰ ਪੂਰੀ ਲੀਡਰਸ਼ਿਪ ਸਾਡੀ ਅੱਜ ਪਹੁੰਚੇ ਸੇਖਵਾਂ ਦੇ ਪਿੰਡ ਵਿੱਚ ਪਹੁੰਚੇ ਨੇ ਔਰ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਵੀ ਆਪਣੇ ਹੀ ਪਿਤਾ ਦੇ ਅਨੁਸਾਰ ਹੀ ਚੱਲ ਰਹੇ ਨੇ। ਜਿਸ ਤਰ੍ਹਾਂ ਉਹਨਾਂ ਨੇ ਸਾਡੇ ਹਲਕਾ ਕਾਦੀਆਂ ਦੇ ਪੂਰੇ ਇੰਨਾ ਮਤਲਬ ਜਿਹੜਾ ਕੋਹੜ ਸੀਗਾ ਸੜਕਾਂ ਦਾ ਔਰ ਜਿਹੜਾ ਨਾਲੇ ਦਾ ਜਿਹੜਾ ਕੰਮ ਸੀਗਾ, ਜਿਹੜਾ ਸਾਡੇ ਵੱਡੇ ਸੇਖਵਾਂ ਸਾਹਿਬ ਜੀ ਨੇ ਜਿਹੜਾ ਕੰਮ ਕਰਵਾ ਦਿੱਤਾ ਹੈ, ਉਹ ਅੱਜ ਤੱਕ ਨਾ ਕਦੀ ਹੋਇਆ ਤੇ ਨਾ ਕਦੀ ਕੋਈ ਕਰਵਾ ਸਕਦਾ ਹੈ। ਉਸੇ ਤਰ੍ਹਾਂ ਹੀ ਸਾਡੇ ਜਿਹੜੇ ਸਰਦਾਰ ਜਗਰੂਪ ਸਿੰਘ ਸੇਖਵਾਂ ਹਲਕਾ ਇੰਚਾਰਜ ਨੇ, ਉਹ ਵੀ ਸਾਡੇ ਉਸੇ ਤਰ੍ਹਾਂ ਹੀ ਨਕਸ਼ੋ ਕਦਮ ਤੇ ਚੱਲ ਰਹੇ ਨੇ। ਸੋ ਜਿੰਨੀਆਂ ਵੀ ਸੜਕਾਂ, ਜਿੰਨੀਆਂ ਵੀ ਪੁੱਲ ਨੇ, ਉਹ ਸਾਰੇ ਉਹਨਾਂ ਨੇ ਜਿਹੜਾ ਵਾ ਕੰਮ ਕੀਤਾ ਹੈ, ਬਹੁਤ ਵਧੀਆ ਕੰਮ ਕਰ ਰਹੇ ਨੇ। ਸੋ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਾਂਗੇ ਕਿ ਆਉਣ ਵਾਲੇ ਇਲੈਕਸ਼ਨ ਦੇ ਦਿਨਾਂ ਵਿੱਚ 2027 ਵਿੱਚ ਜਗਰੂਪ ਸਿੰਘ ਸੇਖਵਾਂ ਜੀ ਨੇ ਬਹੁਤ ਵੱਡੀ ਲੀਡ ਨਾਲ ਜਿੱਤਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੇਖਵਾਂ ਵਿਖੇ, ਸੇਖਵਾਂ ਮੇਰੇ ਸਵਰਗੀ ਪਿਤਾ ਜੀ ਜਥੇਦਾਰ ਸੇਵਾ ਸਿੰਘ ਸੇਖਵਾਂ ਜੀ ਦੀ ਚੌਥੀ ਬਰਸੀ ਜਿਹੜੀ ਆ, ਉਹ ਬੜੀ ਸ਼ਰਧਾ ਨਾਲ ਮਨਾਈ ਗਈ ਆ ਔਰ ਹਜ਼ਾਰਾਂ ਹੀ ਲੋਕ ਜਿਹੜੇ ਆ, ਉਹਨਾਂ ਨੂੰ ਪਿਆਰ ਕਰਨ ਵਾਲੇ ਸੰਗਤਾਂ ਜਿਹੜੀਆਂ ਨੇ ਅੱਜ ਜੁੜੀਆਂ ਸੀ। ਸੋ ਮੈਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਬਹੁਤ ਵੱਡੀ ਗਿਣਤੀ 'ਚ ਸੰਗਤਾਂ ਜੁੜੀਆਂ ਨੇ, ਪਾਰਟੀ ਦੇ ਅਹੁਦੇਦਾਰ, ਸਰਕਾਰ ਦੇ ਵਿੱਚ ਅਹਿਮ ਅਹੁਦਾ ਰੱਖਣ ਵਾਲੇ, ਸਾਡੇ ਸਾਰੀ ਜ਼ਿਲ੍ਹੇ ਦੀ ਲੀਡਰਸ਼ਿਪ ਜਿਹੜੀ ਆ, ਸਾਡੇ ਐਮਐਲਏ ਸਾਹਿਬਾਨ, ਸਾਡੇ ਹਲਕਾ ਇੰਚਾਰਜ ਸਾਹਿਬਾਨ, ਸਾਡੇ ਚੇਅਰਮੈਨ ਸਾਹਿਬਾਨ ਔਰ ਪਾਰਟੀ ਦੇ ਸਾਡੇ ਜ਼ਿਲ੍ਹਾ ਪ੍ਰਧਾਨ, ਸਾਰੇ ਦਰਜਾ ਬਦਰਜਾ ਅਹੁਦੇਦਾਰ ਬੜੀ ਵੱਡੀ ਗਿਣਤੀ 'ਚ ਆਏ ਆ। ਮੈਂ ਸਾਰਿਆਂ ਦਾ, ਜਿੰਨੇ ਸਾਡੇ ਪਾਰਟੀ ਦੇ ਬਲਾਕ ਪ੍ਰਧਾਨ, ਪੰਚ, ਸਰਪੰਚ, ਪਾਰਟੀ ਦੇ ਅਹੁਦੇਦਾਰ, ਸਾਡੇ ਦੋਸਤ, ਮਿੱਤਰ, ਰਿਸ਼ਤੇਦਾਰ ਜਿੰਨੇ ਸਾਰੇ ਅੱਜ ਸੇਖਵਾਂ ਸਾਹਿਬ ਨੂੰ ਪਿਆਰ ਕਰਨ ਵਾਲੇ ਅੱਜ ਇੱਥੇ ਪਹੁੰਚੇ ਆ, ਮੈਂ ਉਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਬਹੁਤ ਵੱਡੀ ਗਿਣਤੀ 'ਚ ਅੱਜ ਇੱਥੇ ਆਏ ਹੋ। ਔਰ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹੀ ਹੋਊਗੀ ਕਿ ਉਹ ਜੋ ਪੂਰਨੇ ਪਾ ਕੇ ਗਏ ਨੇ, ਜੋ ਸਾਡਾ ਮਾਰਗਦਰਸ਼ਨ ਕਰਕੇ ਗਏ ਨੇ, ਅੱਜ ਅਸੀਂ ਉਹਨਾਂ ਦੇ ਪੂਰਨਿਆਂ ਤੇ ਚੱਲੀਏ। ਸਾਫ਼ ਸੁਥਰੀ ਇਮਾਨਦਾਰੀ ਵਾਲੀ ਜਿਹੜੀ ਆ ਓਨੈਸਟੀ ਵਾਲੀ ਰਾਜਨੀਤੀ ਜਿਹੜੀ ਆ ਉਹ ਕੀਤੀ ਜਾਵੇ, ਪ੍ਰਿੰਸੀਪਲਸ ਵਾਲੀ ਰਾਜਨੀਤੀ ਜਿਹੜੀ ਆ ਜੋ ਉਹਨਾਂ ਨੇ ਸਾਨੂੰ ਸੇਧ ਦਿੱਤੀ ਆ ਉਹਦੇ ਤੇ ਪਹਿਰਾ ਦਈਏ। ਉਹਨਾਂ ਨੂੰ ਸੱਚੀ ਸ਼ਰਧਾਂਜਲੀ ਜਿਹੜੀ ਆ ਉਹ ਇਹੀ ਹੋਏਗੀ। ਔਰ ਸਾਡੇ ਜਿੰਨੇ ਪ੍ਰੈਸ ਵਾਲੇ ਸੱਜਣ ਆਏ ਨੇ, ਕਿਉਂਕਿ ਸੇਖਵਾਂ ਸਾਹਿਬ ਦਾ ਪ੍ਰੈਸ ਦੇ ਨਾਲ, ਕਿਉਂਕਿ ਪਬਲਿਕ ਰਿਲੇਸ਼ਨ ਮਿਨਿਸਟਰ ਵੀ ਰਹੇ, ਬਹੁਤ ਗੂੜ੍ਹਾ ਪਿਆਰ ਰਿਹਾ, ਮੈਂ ਉਹਨਾਂ ਦਾ ਵੀ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਬੜੀਆਂ ਨਿੱਜੀ ਯਾਦਾਂ ਸਾਰਿਆਂ ਦੀਆਂ ਉਹਨਾਂ ਦੇ ਨਾਲ ਜੁੜੀਆਂ ਨੇ। ਸੋ ਮੈਂ ਸਾਰੀ ਹੀ ਜਿੰਨੇ ਵੀ ਹਾਜ਼ਰੀਨ ਆਏ ਨੇ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।